ਸਤਿ ਸ਼੍ਰੀ ਅਕਾਲ ਜੀ, SKB Punjabi ਕਹਾਣੀਆਂ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸੂਰਜ ਸਿਰ ਚੜ੍ਹ ਰਿਹਾ ਸੀ। ਪਿੰਡ ਦੀਆਂ ਗਲੀਆਂ ਵਿੱਚ ਸਵੇਰ ਦੀ ਹੌਲੀ-ਹੌਲੀ ਰੌਣਕ ਆ ਰਹੀ ਸੀ, ਪਰ ਨਿੰਮ ਦੇ ਦਰੱਖਤ ਹੇਠ ਬੈਠੀ ਮਾਛੋ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਚਿੰਤਾ ਸੀ। ਮਾਛੋ, ਜਿਸ ਦਾ ਅਸਲੀ ਨਾਮ ਹਿੰਦਰ ਕੌਰ ਸੀ, ਪਰ ਪਿੰਡ ਦੇ ਲੋਕ ਪਿਆਰ ਨਾਲ ਮਾਛੋ ਕਹਿੰਦੇ, ਆਪਣੇ ਪੁੱਤ ਜੱਸੀ ਵਾਸਤੇ ਹਰ ਰੋਜ਼ ਰੱਬ ਅੱਗੇ ਹੱਥ ਜੋੜਦੀ ਸੀ। ਜੱਸੀ ਪਿੰਡ ਦਾ ਸਭ ਤੋਂ ਹੁਸ਼ਿਆਰ ਮੁੰਡਾ ਸੀ। ਸਕੂਲ ਵਿੱਚ ਟੌਪ ਕਰਦਾ ਸੀ ਤੇ ਮਾਂ ਦੀ ਅੱਖ ਦਾ ਤਾਰਾ ਸੀ। ਮਾਛੋ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਸਾਰੀ ਜ਼ਿੰਦਗੀ ਖੇਤਾਂ ਵਿੱਚ ਮਿਹਨਤ ਕਰਕੇ ਆਪਣੇ ਪੁੱਤ ਨੂੰ ਪਾਲਿਆ ਸੀ। ਕਦੇ ਆਪਣੀ ਚੁੰਨੀ ਵੇਚੀ, ਕਦੇ ਆਪਣੇ ਗਹਿਣੇ, ਪਰ ਕਦੇ ਜੱਸੀ ਦੇ ਸੁਪਨੇ ਅੱਗੇ ਝੁਕੀ ਨਹੀਂ। ਇੱਕ ਵਾਰ ਰਾਤ ਨੂੰ ਜੱਸੀ ਆਪਣੀ ਮਾਂ ਕੋਲ ਆ ਬੈਠਾ। "ਮਾਂ, ਜੇ ਮੈਂ ਵੱਡਾ ਅਫ਼ਸਰ ਬਣ ਗਿਆ ਤਾਂ ਤੈਨੂੰ ਸ਼ਹਿਰ ਲੈ ਜਾਵਾਂਗਾ। ਤੂੰ ਇੱਥੇ ਮਿੱਟੀ ਰੋੜੇ ਨਾ ਕਰੀਂ।" ਮਾਛੋ ਦੀਆਂ ਅੱਖਾਂ 'ਚ ਪਾਣੀ ਆ ਗਿਆ। "ਮੈਂ ਤਾਂ ਉੱਥੇ ਹੀ ਜਾਵਾਂਗੀ ਪੁੱਤ, ਜਿੱਥੇ ਤੂੰ ਹੋਵੇਂ।" ਪਰ ਮਾਂ ਨੂੰ ਆਪਣੇ ਪੁੱਤ ਦੇ ਪੈਰਾਂ ਹੇਠਾਂ ਮਿੱਟੀ ਚਾਹੀਦੀ ਸੀ, ਜੋ ਉਸ ਦੀ ਮਿਹਨਤ ਦੀ ਗਵਾਹੀ ਦੇਵੇ। ਜੱਸੀ ਨੇ ਇਮਤਿਹਾਨ ਚੰਗੇ ਨੰਬਰਾਂ ਨਾਲ ਪਾਸ ਕਰ ਲਿਆ ਸੀ। ਸ਼ਹਿਰ ਦੀ ਇੱਕ ਵੱਡੀ ਯੂਨੀਵਰਸਿਟੀ 'ਚ ਦਾਖ਼ਲਾ ਮਿਲ ਗਿਆ। ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਮਾਛੋ ਨੇ ਲੱਡੂ ਬਣਾਏ, ਗੁਰਦੁਆਰੇ ਵਿੱਚ ਅਰਦਾਸ ਕਰਵਾਈ, ਪਰ ਦਿਲ ਅੰਦਰ ਇੱਕ ਖਾਲੀਪਣ ਸੀ। ਜੱਸੀ ਦਿਨ ਚੜ੍ਹਦੇ ਹੀ ਸੂਟਕੇਸ ਚੁੱਕਿਆ ਤੇ ਮਾਂ ਦੇ ਪੈਰ ਛੂਹ ਕੇ ਕਿਹਾ, "ਮਾਂ, ਰੋਈਂ ਨਾ। ਜਦ ਵੀ ਤੈਨੂੰ ਯਾਦ ਆਵੇ, ਮੈਨੂੰ ਫ਼ੋਨ ਕਰ ਲਈਂ।" ਮਾਛੋ ਨੇ ਮੁਸਕਰਾ ਕੇ ਅੱਖਾਂ ਸੁੱਕੀਆਂ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਹਿਰਦਾ ਰੋ ਰਿਹਾ ਸੀ। "ਚੱਲ ਪੁੱਤ, ਰੱਬ 'ਤੇ ਭਰੋਸਾ ਰੱਖ। ਮਾਂ ਦਾ ਅਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ।" ਸ਼ਹਿਰ ਦੀ ਜ਼ਿੰਦਗੀ। ਜੱਸੀ ਲਈ ਸ਼ਹਿਰ ਇੱਕ ਨਵੀਂ ਦੁਨੀਆ ਸੀ। ਉੱਚੀਆਂ ਇਮਾਰਤਾਂ, ਨਵੇਂ ਦੋਸਤ ਅਤੇ ਅਣਜਾਣ ਤਰੀਕੇ। ਪਹਿਲੇ ਕੁ ਦਿਨ ਹੀ ਸਭ ਕੁਝ ਨਵਾਂ ਤੇ ਰੋਮਾਂਚਕ ਲੱਗਿਆ, ਪਰ ਜਿਵੇਂ-ਜਿਵੇਂ ਰੂਟੀਨ ਬਣੀ, ਮਾਂ ਦੀ ਯਾਦ ਵਧਣ ਲੱਗੀ। ਅਜੇ ਇੱਕ ਰਾਤ ਉਹ ਹੋਸਟਲ ਦੇ ਛੋਟੇ ਜਿਹੇ ਕਮਰੇ ਵਿੱਚ ਆਲ੍ਹਣਾ ਪਾ ਰਿਹਾ ਸੀ। ਤਕੀਆ ਹੇਠਾਂ ਮਾਂ ਦੀ ਤਸਵੀਰ ਰੱਖੀ ਹੋਈ ਸੀ। ਤਸਵੀਰ 'ਚੋਂ ਮਾਂ ਦੇ ਹੌਲੀ-ਹੌਲੀ ਹੱਸਦੇ ਚਿਹਰੇ ਨੇ ਉਸ ਦੇ ਦਿਲ ਨੂੰ ਚੁੰਭ ਲਿਆ। ਉਹ ਉੱਠਿਆ, ਮੋਬਾਈਲ ਚੁੱਕਿਆ ਤੇ ਮਾਂ ਨੂੰ ਫ਼ੋਨ ਕੀਤਾ। "ਮਾਂ, ਕੀ ਕਰ ਰਹੀ ਏਂ?" "ਪੁੱਤ, ਤੇਰਾ ਫ਼ੋਨ ਸੁਣ ਕੇ ਲੱਗਾ ਘਰ ਆ ਗਿਆ। ਰੋਟੀ ਪਕਾ ਰਹੀ ਆਂ ਤੇ ਤੈਨੂੰ ਸੋਚ ਰਹੀ ਸੀ।" "ਮੈਂ ਵੀ ਮਾਂ, ਤੂੰ ਇੱਥੇ ਨਹੀਂ ਤੇ ਇਹ ਸ਼ਹਿਰ ਵੀ ਸੁੰਨਾ ਜਿਹਾ ਪਿਆ।" ਮਾਛੋ ਹੱਸ ਕੇ ਕਹਿੰਦੀ। "ਮਾਂ ਦਾ ਸਾਥ ਤਾਂ ਦਿਲ 'ਚ ਰਹਿੰਦਾ ਏ ਪੁੱਤ। ਤੂੰ ਆਪਣੇ ਕੰਮ ਵਿੱਚ ਧਿਆਨ ਦੇ, ਮੈਨੂੰ ਤੇਰਾ ਭਲਾ ਚਾਹੀਦਾ ਏ।" ਜੱਸੀ ਦੀਆਂ ਅੱਖਾਂ ਭਿੱਜ ਗਈਆਂ, ਪਰ ਦਿਲ ਵਿੱਚ ਇੱਕ ਨਵੀਂ ਤਾਕਤ ਆ ਗਈ। ਜੱਸੀ ਹੁਣ ਸ਼ਹਿਰ ਦੀ ਜ਼ਿੰਦਗੀ 'ਚ ਰਲ-ਮਿਲ ਗਿਆ ਸੀ। ਕਲਾਸਾਂ, ਲਾਇਬ੍ਰੇਰੀ ਤੇ ਦੋਸਤਾਂ ਨਾਲ ਗੱਲਾਂ ਕਰਦਿਆਂ ਸਮਾਂ ਕੱਟ ਜਾਂਦਾ, ਪਰ ਹਰ ਰਾਤ ਉਸ ਦਾ ਦਿਲ ਇੱਕ ਖਾਲੀ ਜਗ੍ਹਾ ਵਾਂਗ ਹੌਲੀ-ਹੌਲੀ ਚੀਕਦਾ ਸੀ। ਉਹ ਜਗ੍ਹਾ ਸੀ ਮਾਂ ਦੀ ਹਿੱਕ ਦੀ। ਇੱਕ ਦਿਨ ਜੱਸੀ ਦੀ ਮੁਲਾਕਾਤ ਹੋਈ ਨੀਲਾ ਨਾਲ, ਉਸ ਦੇ ਕਲਾਸ ਦੀ ਇੱਕ ਚਲਾਕ ਤੇ ਆਧੁਨਿਕ ਸੋਚ ਵਾਲੀ ਕੁੜੀ। ਨੀਲਾ ਨੇ ਜੱਸੀ ਦੀ ਅਕਲ ਤੇ ਭੋਲੇਪਨ ਨੂੰ ਤੁਰੰਤ ਪਸੰਦ ਕਰ ਲਿਆ। ਦੋਹਾਂ ਦੀ ਦੋਸਤੀ ਗਹਿਰੀ ਹੋਣ ਲੱਗੀ। ਜੱਸੀ ਨੇ ਪਹਿਲੀ ਵਾਰ ਆਪਣੇ ਦਿਲ ਦੀ ਗੱਲ ਕਿਸੇ ਹੋਰ ਨੂੰ ਦੱਸੀ। "ਮੈਂ ਮਾਂ ਲਈ ਹੀ ਸਭ ਕੁਝ ਕਰ ਰਿਹਾ ਹਾਂ, ਉਹ ਮੇਰੀ ਦੁਨੀਆ ਏ।" ਨੀਲਾ ਹੱਸ ਕੇ ਕਹਿੰਦੀ, "ਤੂੰ ਮਾਂ ਦੀ ਗੱਲ ਕਰਦਾ ਏਂ, ਪਰ ਇੱਕ ਦਿਨ ਤੈਨੂੰ ਆਪਣੇ ਸੁਪਨੇ ਤੇ ਆਪਣੇ ਰਿਸ਼ਤੇ ਵੀ ਸੋਚਣੇ ਪੈਣਗੇ। ਮਾਂ ਦਾ ਪਿਆਰ ਆਪਣੀ ਜਗ੍ਹਾ, ਪਰ ਜ਼ਿੰਦਗੀ ਅੱਗੇ ਵਧਣੀ ਪੈਂਦੀ ਏ।" ਇਹ ਗੱਲ ਜੱਸੀ ਦੇ ਮਨ ਨੂੰ ਚੁੱਭ ਗਈ। ਰਾਤ ਨੂੰ ਉਸ ਨੇ ਮਾਂ ਨੂੰ ਫ਼ੋਨ ਕੀਤਾ, "ਮਾਂ, ਕਦੇ ਸੋਚਿਆ ਕਿ ਜੇ ਮੈਂ ਕਿਸੇ ਹੋਰ ਨੂੰ ਪਸੰਦ ਕਰ ਲਵਾਂ?" ਮਾਸ਼ੋ ਨੇ ਚੁੱਪ ਹੋ ਕੇ ਕਿਹਾ, "ਪੁੱਤ, ਜ਼ਿੰਦਗੀ ਤੇਰੇ ਹੱਥਾਂ 'ਚ ਹੈ। ਪਰ ਇੱਕ ਗੱਲ ਯਾਦ ਰੱਖੀਂ, ਜਿਸ ਰਿਸ਼ਤੇ ਵਿੱਚ ਮਾਂ ਦੀ ਇੱਜ਼ਤ ਨਾ ਹੋਵੇ, ਉਹ ਰਿਸ਼ਤਾ ਰੋਜ਼-ਰੋਜ਼ ਤੈਨੂੰ ਅੰਦਰੋਂ ਖਾਲੀ ਕਰ ਦੇਵੇਗਾ।" ਜੱਸੀ ਨੇ ਚੁੱਪਚਾਪ ਮਾਂ ਦੀ ਗੱਲ ਸੁਣ ਲਈ। ਨੀਲਾ ਨਾਲ ਵਧ ਰਹੇ ਰਿਸ਼ਤੇ ਤੇ ਮਾਂ ਦੀਆਂ ਅੱਖਾਂ ਅੱਜ ਉਸ ਨੂੰ ਦੋ ਰਾਹੇ 'ਚ ਖੜ੍ਹਾ ਕਰ ਗਈਆਂ। ਇੱਕ ਰਾਹ ਸੁਪਨਿਆਂ ਵੱਲ ਤੇ ਦੂਜਾ ਰਾਹ ਮਾਂ ਦੇ ਅਸ਼ੀਰਵਾਦ ਵਾਲਾ। ਹਫ਼ਤੇ ਗੁਜ਼ਰ ਗਏ। ਜੱਸੀ ਦੀ ਨੀਲਾ ਨਾਲ ਦੋਸਤੀ ਹੁਣ ਰਿਸ਼ਤੇ ਦੇ ਰੂਪ ਵਿੱਚ ਢਲ ਰਹੀ ਸੀ। ਉਹ ਦੋਵੇਂ ਕਈ ਵਾਰੀ ਕੰਟੀਨ ਜਾਂ ਪਾਰਕ ਵਿੱਚ ਮਿਲਦੇ, ਖੁੱਲ੍ਹ ਕੇ ਗੱਲਾਂ ਕਰਦੇ। ਨੀਲਾ ਇੱਕ ਆਧੁਨਿਕ ਵਿਚਾਰਾਂ ਵਾਲੀ ਲੜਕੀ ਸੀ, ਮਾਂ-ਪਿਓ ਦੀ ਇੱਜ਼ਤ ਕਰਦੀ ਸੀ, ਪਰ ਉਹ ਮੰਨਦੀ ਸੀ ਕਿ ਜ਼ਿੰਦਗੀ 'ਚ ਆਪਣਾ ਰਸਤਾ ਆਪ ਚੁਣਿਆ ਜਾਣਾ ਚਾਹੀਦਾ ਹੈ। ਇੱਕ ਸ਼ਾਮ ਜੱਸੀ ਨੇ ਹੌਲੀ ਜਿਹੀ ਨੀਲਾ ਅੱਗੇ ਸਵਾਲ ਰੱਖਿਆ, "ਜੇ ਮੈਂ ਤੈਨੂੰ ਆਪਣੇ ਘਰ ਲੈ ਕੇ ਜਾਵਾਂ ਤਾਂ ਤੂੰ ਪਿੰਡ ਦੀ ਜ਼ਿੰਦਗੀ ਵਿੱਚ ਰਲ ਪਵੇਂਗੀ?" ਨੀਲਾ ਨੇ ਹੱਸ ਕੇ ਕਿਹਾ, "ਸਿੱਧੀ ਗੱਲ ਦੱਸਾਂ, ਮੈਂ ਰਵਾਇਤੀ ਪਿੰਡਾਂ ਦੀ ਲਾਈਫ਼ ਨਹੀਂ ਜੀ ਸਕਦੀ। ਮਾਫ਼ ਕਰੀਂ, ਪਰ ਮੈਨੂੰ ਘਰ ਵਿੱਚ ਚੁੱਪਚਾਪ ਬੈਠ ਕੇ ਸੱਸ ਦੀ ਸੇਵਾ ਕਰਨੀ ਨਹੀਂ ਆਉਂਦੀ।" ਇਹ ਗੱਲ ਜੱਸੀ ਦੇ ਦਿਲ ਵਿੱਚ ਤੀਰ ਵਾਂਗ ਲੱਗੀ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਨੀਲਾ ਉਹ ਰਸਤਾ ਤਿਆਰ ਨਹੀਂ, ਜਿੱਥੇ ਮਾਂ ਦੀ ਝੱਲ ਹੋਵੇ। ਉਹ ਰਾਤ ਉਹ ਮਾਂ ਦੀ ਤਸਵੀਰ ਸਾਹਮਣੇ ਬੈਠਾ ਰਿਹਾ। "ਮਾਂ, ਮੈਂ ਨੀਲਾ ਨੂੰ ਪਸੰਦ ਤਾਂ ਕਰਦਾ ਹਾਂ, ਪਰ ਜੇ ਉਹ ਤੈਨੂੰ ਨਹੀਂ, ਤਾਂ ਫਿਰ ਉਹ ਮੈਨੂੰ ਕਿਵੇਂ ਪੂਰਾ ਕਰ ਸਕਦੀ ਹੈ?" ਦੂਜੇ ਦਿਨ ਜੱਸੀ ਨੇ ਨੀਲਾ ਨਾਲ ਗੱਲ ਕੀਤੀ, "ਨੀਲਾ, ਮੈਂ ਤੈਨੂੰ ਇੱਜ਼ਤ ਕਰਦਾ ਹਾਂ, ਪਰ ਮੇਰੀ ਮਾਂ ਮੇਰੀ ਦੁਨੀਆ ਹੈ। ਜੇ ਤੂੰ ਉਸ ਦਾ ਸਤਿਕਾਰ ਨਹੀਂ ਕਰ ਸਕਦੀ, ਤਾਂ ਅਸੀਂ ਇੱਕੋ ਰਸਤੇ ਦੇ ਯਾਤਰੀ ਨਹੀਂ।" ਨੀਲਾ ਨੇ ਕਿਹਾ, "ਮੈਂ ਤੇਰੀ ਸੱਚਾਈ ਦੀ ਕਦਰ ਕਰਦੀ ਹਾਂ। ਤੁਸੀਂ ਵਧੀਆ ਪੁੱਤ ਹੋ ਤੇ ਤੇਰੀ ਮਾਂ ਵਧੀਆ ਮਾਂ।" ਉਹ ਦੋਵੇਂ ਸ਼ਾਂਤ ਰੂਪ ਵਿੱਚ ਵੱਖ ਹੋ ਗਏ। ਕੋਈ ਨਫ਼ਰਤ ਨਹੀਂ, ਪਰ ਅੰਦਰੋਂ ਦੋਵੇਂ ਜਾਣਦੇ ਸਨ ਕਿ ਕੁਝ ਰਿਸ਼ਤੇ ਇੱਕ-ਦੂਜੇ ਲਈ ਨਹੀਂ ਬਣਦੇ। ਜੱਸੀ ਨੇ ਫ਼ੈਸਲਾ ਕਰ ਲਿਆ ਸੀ, ਪਹਿਲਾਂ ਮਾਂ, ਫਿਰ ਦੁਨੀਆ। ਜੱਸੀ ਨੀਲਾ ਨਾਲ ਰਿਸ਼ਤਾ ਖ਼ਤਮ ਕਰਕੇ ਕੁਝ ਹਫ਼ਤੇ ਹੋਰ ਯੂਨੀਵਰਸਿਟੀ 'ਚ ਰਹਿ ਗਿਆ। ਪਰ ਦਿਲ ਆਲਸੀ ਹੋ ਗਿਆ ਸੀ। ਕਦੇ ਜੋਸ਼ ਨਾਲ ਭਰਿਆ ਰਹਿੰਦਾ ਸੀ, ਹੁਣ ਉਹ ਸ਼ਾਂਤ ਤੇ ਸੋਚ ਵਿੱਚ ਗੁੰਮ ਰਹਿੰਦਾ ਸੀ। ਇੱਕ ਦਿਨ ਉਸ ਨੇ ਮਾਂ ਨੂੰ ਕਿਹਾ, "ਮਾਂ, ਦਿਲ ਨਹੀਂ ਲੱਗਦਾ ਇੱਥੇ। ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ।" ਮਾਸ਼ੋ ਨੇ ਹੱਸ ਕੇ ਕਿਹਾ, "ਘਰ ਆ ਜਾ ਪੁੱਤ, ਰੋਟੀ ਤੇ ਛਾਂ ਤੈਨੂੰ ਇੱਥੇ ਮਿਲੂਗੀ, ਜਿਸ ਦਾ ਨਾਂ ਮਾਂ ਹੈ।" ਪਿੰਡ ਦੀ ਵਾਪਸੀ। ਜੱਸੀ ਜਦ ਸਟੇਸ਼ਨ ਤੋਂ ਉਤਰਿਆ ਤਾਂ ਮਾਂ ਮਾਸ਼ੋ ਇੱਕ ਹਲਕੇ ਨੀਲੇ ਚੁੰਨੀ ਵਾਲਾ ਸੂਟ 'ਚ ਖੜ੍ਹੀ ਸੀ। ਚਿਹਰੇ 'ਚ ਚਮਕ ਸੀ, ਪਰ ਅੱਖਾਂ ਭਿੱਜੀਆਂ ਜੱਸੀ ਨੇ ਜਾ ਕੇ ਮਾਂ ਦੇ ਹੱਥ ਫੜ ਲਏ। "ਮੈਂ ਆ ਗਿਆ ਮਾਂ, ਤੇ ਹੁਣ ਕਦੇ ਵੀ ਮਾਂ ਤੋਂ ਦੂਰ ਨਹੀਂ ਜਾਵਾਂਗਾ।" ਮਾਛੋ ਨੇ ਕਿਹਾ, "ਤੇਰੇ ਆਉਣ ਨਾਲ ਇਹ ਘਰ ਘਰ ਵਾਂਗ ਲੱਗਣ ਲੱਗਾ ਏ।" ਮਾਂ ਨੇ ਉਸ ਨੂੰ ਲੂਣ-ਮਿਰਚ ਵਾਲੀ ਪਰੌਂਠੀ ਬਣਾਈ, ਮੱਖਣ ਰੱਖਿਆ ਤੇ ਦਹੀਂ ਦੀ ਪਿਆਲੀ। ਜੱਸੀ ਰੋਟੀ ਖਾਂਦੇ-ਖਾਂਦੇ ਕਿਹਾ। "ਮਾਂ, ਇੱਥੇ ਜੋ ਸੁੱਖ ਮਿਲਿਆ, ਉਹ ਸਾਰੇ ਸ਼ਹਿਰ 'ਚ ਨਹੀਂ ਸੀ।" ਇੱਕ ਨਵੀਂ ਦੋਸਤੀ। ਪਿੰਡ 'ਚ ਰਹਿੰਦੇ ਹੋਏ ਜੱਸੀ ਨੇ ਆਪਣੇ ਪੁਰਾਣੇ ਸਕੂਲ ਦੀ ਮੁਲਾਕਾਤੀ ਵਿੱਚ ਹਿੱਸਾ ਲਿਆ। ਉੱਥੇ ਉਸ ਦੀ ਮੁਲਾਕਾਤ ਹੋਈ ਸਹਿਜੀਤ ਕੌਰ ਨਾਲ, ਇੱਕ ਸਧਾਰਨ ਪਰ ਸੂਝਵਾਨ ਤੇ ਇਮਾਨਦਾਰ ਕੁੜੀ। ਉਹ ਪਿੰਡ ਦੇ ਬੱਚਿਆਂ ਨੂੰ ਮੁਫ਼ਤ ਟਿਊਸ਼ਨ ਪੜ੍ਹਾਉਂਦੀ ਸੀ। ਸਹਿਜੀਤ ਦੀਆਂ ਗੱਲਾਂ 'ਚ ਮਾਝੀ ਮਿਠਾਸ ਸੀ। ਉਹ ਮਾਂ ਦੀ ਇੱਜ਼ਤ ਕਰਦੀ ਸੀ ਤੇ ਜੱਸੀ ਦੀ ਸੋਚ ਨੂੰ ਸਮਝਦੀ ਵੀ। ਮਾਛੋ ਨੇ ਵੀ ਸਹਿਜੀਤ ਨੂੰ ਵੇਖ ਕੇ ਇੱਕ ਵਾਰ ਕਿਹਾ ਸੀ, "ਇਹ ਕੁੜੀ ਤਾਂ ਬਹੁਤ ਸੋਹਣੀ ਸੋਚ ਵਾਲੀ ਏ, ਪੁੱਤ।" ਜੱਸੀ ਹੌਲੀ-ਹੌਲੀ ਸਹਿਜੀਤ ਵੱਲ ਖਿੱਚਣ ਲੱਗਾ, ਪਰ ਹੁਣ ਉਹ ਰਿਸ਼ਤਾ ਬਣਾਉਣ ਤੋਂ ਪਹਿਲਾਂ ਮਾਂ ਦੀ ਰਜ਼ਾਮੰਦੀ ਦੇ ਬਿਨਾਂ ਅੱਗੇ ਨਹੀਂ ਵਧਦਾ। ਸਮਾਂ ਹੌਲੀ-ਹੌਲੀ ਅੱਗੇ ਵਧਿਆ। ਜੱਸੀ ਤੇ ਸਹਿਜੀਤ ਦੀ ਦੋਸਤੀ ਪੱਕੀ ਹੋ ਗਈ। ਦੋਹਾਂ ਵਿੱਚ ਵਧੀਆ ਸਮਝਦਾਰੀ ਸੀ। ਜਿੱਥੇ ਨੀਲਾ ਨਵੇਂ ਰੰਗ ਦੀ ਦੁਨੀਆ ਸੀ, ਉੱਥੇ ਸਹਿਜੀਤ ਇੱਕ ਵੱਟ-ਰੁੱਖ ਵਾਂਗ ਸੀ, ਠੰਡਾ, ਅਡੋਲ ਤੇ ਸਦਾ ਲਾਭਦਾਇਕ। ਜੱਸੀ ਨੇ ਇੱਕ ਰਾਤ ਮਾਂ ਕੋਲ ਬੈਠ ਕੇ ਆਖਿਆ, "ਮਾਂ, ਜੇ ਤੂੰ ਆਗਿਆ ਦੇਵੇਂ, ਮੈਂ ਸਹਿਜੀਤ ਨੂੰ ਆਪਣੀ ਜ਼ਿੰਦਗੀ 'ਚ ਲਿਆਉਣਾ ਚਾਹੁੰਦਾ ਹਾਂ।" ਮਾਛੋ ਨੇ ਹੌਲੀ-ਹੌਲੀ ਅੱਖਾਂ ਚਮਕੀਆਂ, ਕਿਹਾ, "ਜਿੱਥੇ ਪੁੱਤ ਤੂੰ ਸੁੱਖ ਹੋਵੇਂ, ਉੱਥੇ ਮਾਂ ਦੇ ਦਿਲੋਂ ਦੁਆ ਹੁੰਦੀ ਐ। ਉਹ ਕੁੜੀ ਸੱਚਮੁੱਚ ਤੇਰੇ ਲਈ ਬਣੀ ਐ।" ਵਿਆਹ ਦੀਆਂ ਰਸਮਾਂ, ਪਿੰਡ ਸਜ ਗਿਆ, ਨਗਾਰਿਆਂ ਦੀ ਧੁਨ, ਗੀਤਾਂ ਦੀਆਂ ਗੂੰਜਾਂ। ਮਾਛੋ ਨੇ ਆਪਣੇ ਹੱਥੀਂ ਸਹਿਜੀਤ ਨੂੰ ਛੁਰੀ ਪਾਈ। ਉਹਦੀ ਅੱਖ ਭਿੱਜੀ ਹੋਈ ਸੀ, ਪਰ ਚਿਹਰੇ 'ਤੇ ਮਾਂ ਵਾਲਾ ਮਾਣ ਸੀ। ਜੱਸੀ ਨੇ ਫੇਰੇ ਲੈਂਦੇ ਹੋਏ ਮਾਂ ਵੱਲ ਵੇਖਿਆ। ਮਾਛੋ ਨੇ ਹੌਲੀ-ਹੌਲੀ ਸਿਰ ਹਿਲਾਇਆ, ਜਿਵੇਂ ਕਹਿ ਰਹੀ ਹੋਵੇ, "ਹੁਣ ਤੂੰ ਪੂਰਾ ਹੋ ਗਿਆ ਪੁੱਤ।" ਅੰਤ ਮਾਂ ਦਾ ਸਾਥ। ਕਈ ਮਹੀਨੇ ਬਾਅਦ ਜੱਸੀ ਹੁਣ ਇੱਕ ਖੁਸ਼ਹਾਲ ਵਿੱਚ ਸੀ, ਸਹਿਜੀਤ ਨਾਲ, ਪਰ ਮਾਂ ਦੀ ਛਾਂ ਹੇਠ। ਉਹ ਹਰ ਰੋਜ਼ ਮਾਂ ਦੇ ਚਰਨ ਛੂੰਹਦਾ, ਕਿਉਂਕਿ ਉਸਨੂੰ ਪਤਾ ਸੀ, ਮਾਂ ਦਾ ਸਾਥ ਮਿਲ ਜਾਏ ਤਾਂ ਦੁਨੀਆ ਦੀ ਕੋਈ ਵੀ ਰਾਹ ਵੱਖਰਾ ਨਹੀਂ ਲੱਗਦਾ। ਸੁਨੇਹਾ: ਇਹ ਕਹਾਣੀ ਸਾਡੀ ਮਾਵਾਂ ਵੱਲੋਂ ਦਿੱਤੀ ਪਿਆਰ, ਸਬਰ ਅਤੇ ਆਸਰੇ ਦੀ ਅਮਰ ਨਿਸ਼ਾਨੀ ਹੈ। ਮਾਂ ਸਿਰਫ਼ ਇੱਕ ਰਿਸ਼ਤਾ ਨਹੀਂ, ਇੱਕ ਆਧਾਰ ਹੈ। ਧੰਨਵਾਦ ਜੋ ਤੁਸੀਂ ਨਾਵਲ ਮਾਂ ਦਾ ਸਾਥ ਪੂਰਾ ਪੜ੍ਹਿਆ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।